ਅਸੀਂ ਪਹੁੰਚੇ ਹੈਗੇ ਆ ਬਾਬਾ ਮੁਰਾਦ ਸ਼ਾਹ ਜੀ ਦਰਬਾਰ ਨਕੋਦਰ ਵਿਖੇ। ਤੁਸੀਂ ਸਾਰੀਆਂ ਤਸਵੀਰਾਂ ਇਹ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਸੋ ਚਾਰੋਂ ਪਾਸੇ ਜਿਹੜਾ ਹੈਗਾ ਹੈ ਖੁਸ਼ੀ ਦਾ ਮਾਹੌਲ ਜਿਹੜਾ ਤੁਸੀਂ ਦੇਖ ਰਹੇ ਹੋ ਕਿ ਕਿਸ ਢੰਗ ਦੇ ਨਾਲ ਚਾਰੋਂ ਪਾਸੇ।
ਅੱਛਾ ਜੀ।
ਹਾਂਜੀ।
ਜੈ ਸਾਈਂ ਜੀ। ਬਾਬਾ ਜੀ ਦੇ ਜਨਮ ਦਿਨ ਦੀਆਂ, ਸਾਈਂ ਦੇ ਜਨਮ ਦਿਨ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਜਿਹੜੇ ਵੀ ਸਾਈਂ ਦੇ ਜਨਮ ਦਿਨ ਤੇ ਆਸ਼ੀਰਵਾਦ ਲੈਣ ਆਏ, ਸਾਈਂ ਜੀ ਉਹਨਾਂ ਦੀਆਂ ਝੋਲੀਆਂ ਭਰਨ, ਉਹਨਾਂ ਨੂੰ ਖੁਸ਼ ਰੱਖਣ, ਸਹੀ ਸਲਾਮਤ ਉਹਨਾਂ ਨੂੰ ਘਰ ਪਹੁੰਚਾਉਣ, ਸਾਈਂ ਜੀ ਮਿਹਰ ਕਰਨ। ਜੈ ਸਾਈਂ ਜੀ, jai baba maurad shahji. ਜੈਕਾਰਾ ਬਾਬਾ ਮੁਰਾਦ ਸ਼ਾਹ ਜੀ ਦਾ।
ਦਰਬਾਰ ਕੀ ਜੈ।
ਜੈ ਸਾਈਂ।
ਜਿਸ ਤਰ੍ਹਾਂ ਕਿ ਤੁਸੀਂ ਸਾਰੇ ਪਾਸੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਚਾਰੋਂ ਪਾਸੇ ਖੁਸ਼ੀ ਦਾ ਮਾਹੌਲ ਜਿਹੜਾ ਹੈਗਾ, ਸੇਵਾਦਾਰਾਂ ਦੇ ਵਿੱਚ ਬਹੁਤ ਹੀ ਜੋਸ਼ ਦੇਖਣ ਨੂੰ ਮਿਲ ਰਿਹਾ ਹੈਗਾ। ਸੋ ਬੋਲ ਸਾਚੇ ਦਰਬਾਰ ਕੀ ਜੈ। ਚਾਰੋਂ ਪਾਸੇ ਖੁਸ਼ੀ ਦਾ ਮਾਹੌਲ ਜਿਹੜਾ ਹੈਗਾ ਉਹ ਦੇਖਣ ਨੂੰ ਤੁਸੀਂ ਦੇਖ ਸਕਦੇ ਹੋ। ਸਾਰੇ ਪਾਸੇ ਇੱਕ ਖੁਸ਼ੀ ਆ। ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਪੂਰੀ ਸਮੂਹ ਸੰਗਤ ਨੂੰ ਬਹੁਤ-ਬਹੁਤ ਮੁਬਾਰਕਾਂ। ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ, ਕਿਉਂਕਿ ਕਿਤੇ ਨਾ ਕਿਤੇ ਹਰ ਸੰਗਤ ਜੋ ਵੀ ਇੱਥੇ ਪਹੁੰਚੀ ਆ, ਸੇਵਾਦਾਰ ਦੇ ਰੂਪ ਦੇ ਵਿੱਚ ਪਹੁੰਚੇ ਆ। ਸੋ ਤੁਸੀਂ ਦੇਖ ਸਕਦੇ ਹੋ ਕਿ ਬਖੂਬੀ ਆਪਣੀ ਡਿਊਟੀ ਵੀ ਕਰ ਰਹੇ ਹੈਗੇ, ਤਾਂ ਕਿਤੇ ਨਾ ਕਿਤੇ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਸਾਰੇ ਪਾਸੇ ਖੁਸ਼ੀ ਵੀ ਹੈ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਸਾਡੇ ਨਾਲ ਸੱਜਣ ਹੈਗੇ ਆ, ਬਾਬਾ ਜੀ ਦੇ ਲਈ ਕੇਕ ਲੈ ਕੇ ਪਹੁੰਚੇ ਆ। ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਬਾਬਾ ਜੀ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ।
ਤੁਹਾਡਾ ਸ਼ੁਭ ਨਾਮ?
ਸੁਮਿਤ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਨੂਰ ਮਹਿਲ ਤੋਂ।
ਹਾਂਜੀ, ਤੇ ਕਿੱਦਾਂ ਤੁਸੀਂ ਖੁਸ਼ੀ ਮਨਾਉਣ ਵਾਸਤੇ ਪਹੁੰਚੇ ਆ ਇੱਥੇ?
ਹਾਂਜੀ ਹਾਂਜੀ, ਬਾਬਾ ਜੀ ਦੀ ਖੁਸ਼ੀ ਵਾਸਤੇ ਹੀ ਆਏ।
ਕੇਕ ਲੈ ਕੇ ਪਹੁੰਚੇ ਆ, ਇਕੱਲੇ ਪਹੁੰਚੇ ਜਾਂ ਹੋਰ ਵੀ?
ਨਹੀਂ, ਸਾਰੀ ਫੈਮਿਲੀ ਆਈ ਹੈ।
ਸਾਰੀ ਫੈਮਿਲੀ ਆਈ। ਬਹੁਤ ਬਹੁਤ ਧੰਨਵਾਦ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਹੈਗੀਆਂ, ਕੇਕ ਕੋਈ ਲੈ ਕੇ ਪਹੁੰਚ ਰਿਹਾ, ਕੋਈ ਪਟਾਕੇ ਲੈ ਕੇ ਪਹੁੰਚ ਰਿਹਾ ਹੈ। ਪਾਸੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ।
ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਗੱਲ ਕਰਕੇ ਹਟਿਆ ਵੀ ਕਿ ਸੰਗਤਾਂ ਆ ਰਹੀਆਂ ਨੇ, ਆਪਣੀ ਜਿੱਥੇ ਵੀ ਜਗ੍ਹਾ ਮਿਲ ਰਹੀ ਹੈਗੀ ਆ ਉਸ ਹਿਸਾਬ ਦੇ ਨਾਲ। ਬਾਕੀ ਸੇਵਾਦਾਰ ਆਪਣੀ ਡਿਊਟੀ ਜਿਹੜੀ ਆ ਬਖੂਬੀ ਨਿਭਾ ਰਹੇ ਨੇ। ਸੋ ਕੁਛ ਹੀ ਟਾਈਮ ਬਚਿਆ ਹੈ। ਸੋ ਤੁਸੀਂ ਇਹ ਚਾਰੋਂ ਪਾਸੇ ਤਸਵੀਰਾਂ ਦੇਖ ਸਕਦੇ ਹੋ ਕਿ ਹਾਂਜੀ, ਜਿਸ ਤਰ੍ਹਾਂ ਕਿ ਕੁਛ ਹੀ ਸੈਕਿੰਡ ਮਿੰਟ ਰਹਿ ਗਏ ਹੈਗੇ ਆ, ਜੋ ਕਿ 12 ਵਜੇ ਦੇ ਸਾਰ ਹੀ ਬਹੁਤ ਧੂਮ-ਧਾਮ ਦੇ ਨਾਲ ਕੇਕ ਕੱਟਿਆ ਜਾਣਾ ਹੈਗਾ। ਤੁਸੀਂ ਸਾਹਮਣੇ ਸਾਡੀਆਂ ਤਸਵੀਰਾਂ ਦੇਖ ਸਕਦੇ ਹੋ।
ਸਾਈਂ ਜੀ ਦਾ
ਹਾਂਜੀ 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 ਹਾਂਜੀ
ਸਾਈਂ ਜੀ ਦਾ ਬਰਥਡੇ ਹੈ ਜੀ, ਸਾਈਂ ਜੀ ਦਾ ਬਰਥਡੇ ਹੈ। ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਸਾਈਂ ਜੀ।
ਜੀ।
ਸਾਈਂ ਜੀ ਦੇ ਜਨਮ ਦਿਨ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।
ਜਿਸ ਤਰ੍ਹਾਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਚਾਰੋਂ ਪਾਸੇ ਇੱਕ ਖੁਸ਼ੀ, ਹਰ ਕਿਸੇ ਦੇ ਅੰਦਰ ਖੁਸ਼ੀ ਮਨਾਉਣ ਦੇ ਲਈ ਪਹੁੰਚੇ ਹੈਗੇ ਆ। ਕੋਈ ਕੇਕ ਲੈ ਕੇ ਪਹੁੰਚ ਰਿਹਾ, ਕੋਈ ਪਟਾਕੇ ਲੈ ਕੇ ਪਹੁੰਚ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕੇਕ ਦੀ ਤਿਆਰੀ ਆ, ਬਿਲਕੁਲ ਸੰਗਤਾਂ ਵੱਲੋਂ ਕੇਕ ਕੱਟਿਆ ਜਾਣਾ ਹੈਗਾ। ਜਿਸ ਤਰ੍ਹਾਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਮੋਮਬੱਤੀਆਂ, ਆਤਿਸ਼ਬਾਜ਼ੀ ਦਾ ਪੂਰਾ ਕੇਕ ਜਿਹੜਾ ਆ ਤਿਆਰ ਆ। ਕੇਕ ਸਾਹਮਣੇ ਇੱਕ ਖੁਸ਼ੀ ਦਾ ਮਾਹੌਲ ਜਿਹੜਾ ਹੈ ਕਿ ਚਾਰੋਂ ਪਾਸੇ ਤੁਸੀਂ ਦੇਖ ਸਕਦੇ ਹੋ ਆਤਿਸ਼ਬਾਜ਼ੀ ਸ਼ੁਰੂ ਹੋ ਚੁੱਕੀ ਹੈਗੀ ਆ। ਇਸ ਤੋਂ ਪਤਾ ਲੱਗਦਾ ਹੈ ਵੀ ਕਿ ਸੰਗਤਾਂ ਦੇ ਵਿੱਚ ਕਿੰਨਾ ਜੋਸ਼, ਕਿਉਂਕਿ ਸੰਗਤਾਂ ਦੂਰੋਂ ਦੂਰੋਂ ਪਹੁੰਚੀਆਂ ਨੇ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਕੇਕ ਲੈ ਕੇ ਸਾਰੇ ਸਾਰੇ ਪਹੁੰਚ ਰਹੇ ਆ। ਸੋ ਚਾਰੋਂ ਪਾਸੇ ਇੱਕ ਖੁਸ਼ੀ ਦਾ ਮਾਹੌਲ ਹੈ ਕਿ ਆਤਿਸ਼ਬਾਜ਼ੀ ਸ਼ੁਰੂ ਹੋ ਚੁੱਕੀ ਹੈ।
ਬਿਲਕੁਲ ਜੋਸ਼ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਚਾਰੋਂ ਪਾਸੇ ਕਿਸ ਢੰਗ ਦੇ ਨਾਲ ਸਾਰੇ ਆਪਣੇ ਆਪਣੇ ਮੋਬਾਈਲ ਦੇ ਨਾਲ ਜਿਹੜਾ ਆ ਵੀ ਕਿ ਸ਼ੂਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਇਹ ਜੋ ਆਤਿਸ਼ਬਾਜ਼ੀ ਆ, ਇਹ ਹਰ ਸਾਲ ਇਸੇ ਢੰਗ ਦੇ ਨਾਲ ਹੁੰਦੀ ਆ। ਸੋ ਤੁਸੀਂ ਇਹ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਇਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਢੋਲੀ ਆਪਣਾ ਢੋਲ ਵਜਾ ਕੇ ਜੋਸ਼ ਦੇ ਨਾਲ ਖੁਸ਼ੀ ਦਾ ਇਜ਼ਹਾਰ ਕਰ ਰਹੇ ਨੇ। ਚਾਰੋਂ ਪਾਸੇ ਇੱਕ ਖੁਸ਼ੀ ਦਾ ਮਾਹੌਲ ਹੈ, ਜਿਸ ਵਿੱਚ ਸੰਗਤਾਂ ਜਿਹੜੀਆਂ ਆ ਆਪਣੀ ਖੁਸ਼ੀ ਨੂੰ ਭੰਗੜੇ ਪਾ ਕੇ ਬਾਬਾ ਜੀ ਦੇ ਦਰਬਾਰ ਉੱਪਰ ਆਪਣੀ ਹਾਜ਼ਰੀ ਲਗਾ ਰਹੇ ਨੇ। ਸੋ ਕਿਤੇ ਨਾ ਕਿਤੇ ਇਹ ਖੁਸ਼ੀ ਜ਼ਾਹਿਰ ਹੋ ਰਹੀ ਆ ਵੀ ਜਿੱਥੋਂ ਕਿਤੋਂ ਵੀ ਕੋਈ ਪਹੁੰਚਿਆ ਹੈ ਇੱਥੇ ਦਰਬਾਰ ਤੇ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਸੋ ਤੁਸੀਂ ਦੇਖ ਸਕਦੇ ਹੋ ਕਿ ਭੰਗੜੇ ਪਾਏ ਜਾ ਰਹੇ ਨੇ ਤੇ ਆਪਣੀ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਜਿਸ ਤਰ੍ਹਾਂ ਕਿ ਤੁਸੀਂ ਸੁਣ ਸਕਦੇ ਹੋ, ਇੰਨੇ ਜੋਸ਼ ਦੇ ਨਾਲ ਢੋਲ ਵਜਾਇਆ ਜਾ ਰਿਹਾ ਤੇ ਹੈਪੀ ਬਰਥਡੇ ਕਿਹਾ ਜਾ ਰਿਹਾ ਹੈਗਾ। ਇਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਦਰਬਾਰ ਉੱਪਰ ਦੂਰੋਂ ਦੂਰੋਂ ਸੰਗਤਾਂ ਜਿਹੜੀਆਂ ਕੇਕ ਲੈ ਕੇ ਪਹੁੰਚ ਰਹੀਆਂ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ, ਇੱਕ ਮਿੰਟ, ਇੱਧਰ ਸਾਈਡ ਨੂੰ ਜਗ੍ਹਾ ਦੇ ਦਿਓ ਯਾਰ, ਥੋੜੀ ਜਿਹੀ ਜਗ੍ਹਾ ਦੇ ਦਿਓ।
ਜਿਸ ਤਰ੍ਹਾਂ ਹਾਂਜੀ ਹਾਂਜੀ ਵਾਹ ਜੀ ਵਾਹ ਵਾਹ। ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਸੰਗਤਾਂ ਜਿਹੜਾ ਹੈ ਵੀ ਆਪਣੇ ਆਪਣੇ ਢੰਗ ਦੇ ਨਾਲ ਕੋਈ ਵੱਡਾ ਕੇਕ, ਕੋਈ ਛੋਟਾ ਕੇਕ ਲੈ ਕੇ ਸਾਈਂ ਜੀ ਦਾ ਜਨਮ ਦਿਵਸ ਮਨਾਉਣ ਵਾਸਤੇ ਪਹੁੰਚ ਰਹੇ ਦਰਬਾਰ ਦੇ ਉੱਤੇ। ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਸੋ ਦੇਖ ਸਕਦੇ ਹੋ ਕਿ ਜਿਹਦੀ ਜਿੱਦਾਂ ਸ਼ਰਧਾ ਹੈਗੀ ਆ, ਉਹਦੇ ਮੁਤਾਬਿਕ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ, ਨਤਮਸਤਕ ਹੋ ਰਹੀਆਂ ਨੇ। ਸੋ ਚਾਰੋਂ ਪਾਸੇ ਇੱਕ ਖੁਸ਼ੀ ਦਾ ਮਾਹੌਲ ਹੈ। ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ, ਸੰਗਤਾਂ ਨਤਮਸਤਕ ਹੋ ਰਹੀਆਂ ਨੇ। ਸੋ ਜਿਸ ਤਰ੍ਹਾਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਅਸੀਂ ਅੱਜ ਖੜ੍ਹੇ ਹੈਗੇ ਹਾਂ ਬਾਬਾ ਜੀ ਦੇ ਦਰਬਾਰ ਬਾਬਾ ਮੁਰਾਦ ਸ਼ਾਹ ਨਕੋਦਰ ਵਿਖੇ, ਜੋ ਕਿ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਕੁਛ ਹੀ ਪਲਾਂ ਦੇ ਵਿੱਚ ਕੀ ਆ ਕਿ ਬਾਬਾ ਜੀ ਦਾ ਜਨਮ ਜੋ ਦਿਵਸ ਬਹੁਤ ਹੀ ਧੂਮ-ਧਾਮ ਦੇ ਨਾਲ ਸੰਗਤਾਂ ਮਨਾ ਰਹੀਆਂ ਨੇ। ਇਸ ਮੌਕੇ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਨੇ, ਲੰਗਰ ਦਾ ਵੀ ਬੰਦੋਬਸਤ ਕੀਤਾ ਹੈਗਾ ਆ। ਸੋ ਸੰਗਤਾਂ ਲਈ ਬਹੁਤ ਖੁਸ਼ੀ ਦੀ ਗੱਲ ਹੈਗੀ ਆ। ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਕਿਹੜੀ ਜਗ੍ਹਾ ਤੋਂ ਆਏ?
ਜੈਕਾਰਾ ਮੁਰਾਦ ਸ਼ਾਹ ਸਰਕਾਰ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਲਾਡੀ ਸਾਈਂ ਸਰਕਾਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜਲੰਧਰ ਤੋਂ ਆਏ ਜੀ ਅਸੀਂ। ਬਾਬਾ ਜੀ ਅਜੇ ਖੰਨਾ।
ਤੁਹਾਡਾ ਸ਼ੁਭ ਨਾਮ ਜੀ? ਅਜੇ ਖੰਨਾ ਜੀ। ਕਿਸ ਤਰ੍ਹਾਂ ਤੁਸੀਂ ਇੱਥੇ ਪਹੁੰਚੇ, ਜਿੱਦਾਂ ਕਿ ਤੁਹਾਡੇ ਨਾਲ ਸਾਥੀ ਵੀ ਸਾਰੇ ਖੜੇ ਹੈਗੇ ਆ, ਤੇ ਇਹ ਤੁਸੀਂ ਟੀਮ ਤੁਹਾਡੀ ਆ, ਕੋਈ ਕਲੱਬ ਆ, ਕੋਈ ਸੰਸਥਾ ਹੈਗੀ ਆ, ਇਸ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੰਦੇ।
ਨਹੀਂ, ਅਸੀਂ ਬ੍ਰਦਰ ਆਏ ਆ, ਬਾਬਾ ਜੀ ਦੇ ਸੁੱਖਿਆ ਸੀ ਕਿ ਆਪਾਂ ਲੰਗਰ ਲਗਾਵਾਂਗੇ, ਬਰਥਡੇ ਆ ਬਾਬਾ ਜੀ ਦਾ।
ਇੱਕੋ ਹੀ ਪਰਿਵਾਰ ਦੇ ਹੈਗੇ ਤੁਸੀਂ, ਕਿਆ ਬਾਤ ਹੈ ਜੀ, ਬਹੁਤ ਖੂਬ ਗੱਲ ਕਹੀ ਹੈਗੀ ਆ ਤੁਸੀਂ।
ਇੱਕੋ ਫੈਮਿਲੀ, ਹਾਂਜੀ, ਸਾਡੀ ਫੈਮਿਲੀ, ਹਾਂਜੀ ਹਾਂਜੀ।
ਜਿਸ ਤਰ੍ਹਾਂ ਕਿ ਅੱਜ ਇਹ ਬਹੁਤ ਸੁਭਾਗਾਂ ਵਾਲਾ ਦਿਨ ਹੈਗਾ ਜਿਹੜਾ ਇੱਕੋ ਪਰਿਵਾਰ ਦੇ ਜਿਹੜੇ ਇੰਨੇ ਮੈਂਬਰ ਪਹੁੰਚਦੇ ਆ। ਸੋ ਹੋਰ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਾ ਜੀ ਆਣ ਕੇ ਬਾਬਾ ਜੀ ਦੇ ਦਰਬਾਰ ਤੇ ਆਣ ਕੇ ਆਸ਼ੀਰਵਾਦ ਲਿੱਤਾ ਬਾਬਾ ਜੀ ਦਾ।
ਤੇ
ਉਹਨਾਂ ਦਾ ਬਰਥਡੇ ਆ, ਉਹਨਾਂ ਨੂੰ
ਠੀਕ ਹੈ ਜੀ, ਕਿਸ ਤਰ੍ਹਾਂ ਤੁਸੀਂ ਮੁਬਾਰਕਾਂ ਕਿਸ ਤਰ੍ਹਾਂ ਦਿੰਦੇ ਆ ਬਾਬਾ ਜੀ ਦੇ ਜਨਮ ਦਿਵਸ ਦੀਆਂ?
ਹੈਪੀ ਬਰਥਡੇ ਬਾਬਾ ਲਾਡੀ ਸਾਈਂ ਜੀ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਰਾਹੁਲ ਖੰਨਾ ਜੀ। ਮੇਰਾ ਸ਼ੁਭ ਨਾਮ ਰਾਹੁਲ ਖੰਨਾ ਜੀ।
ਜੀ।
ਸਾਈਂ ਸਰਕਾਰ ਦੇ ਦਰਬਾਰ ਤੇ ਆ ਕੇ ਬਹੁਤ ਬਹੁਤ ਖੁਸ਼ੀ ਪ੍ਰਾਪਤ ਕੀਤੀ ਅਸੀਂ।
ਜੀ।
ਮਾਲਕ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਜੀ।
ਦਾਤਾ ਇਹ ਹਰ ਮੌਕਾ ਆਉਣ ਦਾ ਹਰ ਸਾਲ ਸਾਨੂੰ ਦਿੰਦਾ ਰਹੇ ਔਰ ਆਪਣੀ ਸੇਵਾ 'ਚ ਸਾਨੂੰ ਇਹ ਲਾਈ ਰੱਖੇ।
ਜੀ। ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਸੋਨੂ ਖੰਨਾ।
ਸੋਨੂ ਜੀ, ਹਾਂਜੀ, ਕੀ ਕਹਿਣਾ ਚਾਹੋਗੇ?
ਹਾਂਜੀ, ਦਾਤਾ ਸਾਹਿਬ ਦੇ ਦਰਬਾਰ ਆਏ ਆ, ਮੱਥਾ ਟੇਕਿਆ ਵਾ ਤੇ ਸਾਰੀਆਂ ਸੰਗਤਾਂ ਜੋ ਸੇਵਾ ਕੀਤੀ ਖੰਨਾ ਪਰਿਵਾਰ ਨੇ, ਤੇ ਅਸੀਂ ਦਾਤਾ ਸਾਹਿਬ ਮੂਹਰੇ ਅਰਦਾਸ ਕਰਦੇ ਹਾਂ ਕਿ ਸਭ ਦੀਆਂ ਝੋਲੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਤੇ ਪੰਜਾਬ 'ਚ ਸੁੱਖ ਸ਼ਾਂਤੀ ਬਣੀ ਰਵੇ।
ਜੀ। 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 ਜੀ।
ਜਿੱਦਾਂ ਦੇ ਪਿੱਛੇ ਦਿਨ ਆਏ ਹੜ੍ਹਾਂ ਦੇ ਪੰਜਾਬ ਤੇ, ਇਹੋ ਜਿਹਾ ਦਿਨ ਕਦੇ ਨਾ ਆਉਣ ਤੇ ਸਾਰਾ ਹੀ ਪੰਜਾਬ ਤੰਦਰੁਸਤੀ ਰਵੇ।
ਕਿਸੇ ਦੇ ਉੱਪਰ ਨਾ ਆਵੇ। ਜੀ।
ਮਹਾਰਾਜ ਸਭ ਦੇ ਘਰ ਚੜ੍ਹਦੀ ਕਲਾ ਰੱਖੇ, ਸਭ ਦੀਆਂ ਆਸਾਂ ਮੁਰਾਦੀਆਂ ਪੂਰੀਆਂ। ਬੋਲੋ ਬਾਬਾ ਮੁਰਾਦ ਸ਼ਾਹ ਕੀ ਜੈਕਾਰਾ, ਲਾਡੀ ਸਾਈਂ ਦਾ।
ਜੈ। ਬੋਲ ਸਾਚੇ ਦਰਬਾਰ ਕੀ ਜੈ।
ਅੱਜ ਬਾਬਾ ਜੀ ਦਾ ਜਨਮ ਦਿਹਾੜਾ ਵਾ ਤੇ ਬਹੁਤ ਸਾਡੇ ਵਾਸਤੇ ਤਾਂ ਬਹੁਤ ਵੱਡਾ ਦਿਨ ਆ ਇਹ, ਤੇ ਅਸੀਂ ਹਰ ਸਾਲ ਆਉਂਦੇ ਆ ਇੱਦਾਂ ਹੀ ਪਰਿਵਾਰ ਨਾਲ ਇਕੱਠੇ ਹੋ ਕੇ ਤੇ ਬਾਬਾ ਜੀ ਦਾ ਆਸ਼ੀਰਵਾਦ ਲਈਦਾ ਵਾ, ਤੇ ਗਾਂਹ ਵੀ ਬਾਬਾ ਜੀ ਦੀ ਸੁੱਖ ਰੱਖੇ, ਅਸੀਂ ਸਾਰੇ ਭਰਾ ਇਕੱਠੇ ਹੋ ਕੇ ਖੰਨਾ ਪਰਿਵਾਰ ਤੇ ਆਉਂਦੇ ਰਹੀਏ, ਇੱਦਾਂ ਹੀ ਸਾਡਾ ਪਿਆਰ ਬਣਿਆ ਰਹੇ ਆਪਸ 'ਚ।
ਜੀ। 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 ਹਾਂਜੀ, ਜੈ ਸਾਈਂ ਜੀ।
ਜੈ ਸਾਈਂ ਜੀ, ਜੈ ਮਸਤਾ ਦੀ। ਹਾਂਜੀ, ਮੇਰਾ ਨਾਮ ਲਲਿਤ ਕੁਮਾਰ ਜੀ।
ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਅਸੀਂ ਕੈਥਲ ਤੋਂ ਆਏ ਹਾਂ।
ਕੀ ਕਹਿਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹਾਂਗੇ ਸਾਰੀ ਸੰਗਤਾਂ ਨੂੰ ਕਿ ਅੱਜ ਜਿਵੇਂ ਸਾਈਂ ਜੀ ਦਾ ਜਨਮ ਦਿਨ ਹੈ, ਸਭ ਨੂੰ ਜਨਮ ਦਿਨ ਦੀ ਬਹੁਤ ਬਹੁਤ ਮੁਬਾਰਕਾਂ ਸਾਈਂ ਜੀ ਦੀਆਂ।
ਜੀ।
ਤੇ ਜਿਹੜੇ ਦਰਬਾਰ ਦੀ ਮਰਿਆਦਾ ਹੈ, ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਿ ਉਹ ਬਣਾਏ ਰੱਖੇ, ਸਾਫ ਸਫਾਈ ਦਾ ਧਿਆਨ ਰੱਖੇ, ਕਿਉਂਕਿ ਆਪਣਾ ਹੀ ਘਰ ਹੈ।
ਜੀ।
ਅਸੀਂ ਚੱਲ ਕੇ ਆਵਾਂਗੇ, ਆਪਣੇ ਘਰ ਕੋਈ ਨਹੀਂ ਗੰਦ ਪਾਉਂਦਾ ਹੈਗਾ।
ਜੀ। ਜੀ। ਜੀ।
ਅਸੀਂ ਆਈਏ, ਲੰਗਰ ਲਾਈਏ। ਅਸੀਂ ਪਹਿਲੀ ਵਾਰ ਆਏ ਇੱਥੇ, ਲੰਗਰ ਲਾਇਆ ਸਵੇਰ ਦਾ।
ਜੀ।
ਸਵੇਰੇ ਛਬੀਲ ਲਾਈ ਸੀ, ਚਾਹ ਬਿਸਕੁਟ ਦਾ ਲੰਗਰ ਹੈ, ਨਾਲੇ ਭਰਾ ਲੱਗੇ ਨੇ। ਅਸੀਂ 4-5 ਬੰਦੇ ਹੀ ਆ ਜਿਹੜੇ ਤੇ ਕਿ ਨੇਕ ਮੁਰਾਦਾਂ ਮੰਗਿਆ ਕਰੋ ਤੇ ਸਾਈਂ ਜੀ ਨੇਕ ਮੁਰਾਦਾਂ ਸਭ ਦੀਆਂ ਪੂਰੀਆਂ ਕਰਨ।
ਜੀ। ਹਾਂਜੀ, ਠੀਕ ਹੈ ਜੀ। ਹਾਂਜੀ,
ਮੇਰਾ ਨਾਮ ਰਕੇਸ਼ ਗੁਲਾਟੀ ਹੈ ਜੀ, ਮੈਂ ਕੈਥਲ ਤੋਂ ਹਾਂ ਜੀ।
ਜੀ। ਜੀ।
ਅਸੀਂ ਲਾਡੀ ਸਾਈਂ ਦੇ ਜਨਮ ਦਿਨ ਤੇ ਲੰਗਰ ਲਾਉਣ ਆਏ ਹਾਂ ਜੀ, ਸੇਵਾ ਕਰ ਰਹੇ ਹਾਂ।
ਜੀ,
ਸਾਰਿਆਂ ਨੂੰ ਲਾਡੀ ਸਾਈਂ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈਆਂ ਜੀ।
ਬਹੁਤ ਬਹੁਤ ਧੰਨਵਾਦ ਜੀ।
ਜੀ।
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਇੱਕੋ ਪਰਿਵਾਰ ਤੋਂ ਕਾਫੀ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ ਨੇ ਸੇਵਾ ਕਰਨ ਵਾਸਤੇ ਬਾਬਾ ਜੀ ਦੇ ਦਰਬਾਰ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਜੈ ਸਾਈਆਂ ਦੀ, ਜੈ ਮਸਤਾਂ ਦੀ ਜੀ। ਸਾਈਂ ਜੀ ਦੀ ਕਿਰਪਾ ਨਾਲ ਹਰ ਮਹੀਨੇ ਜੇਠਾ ਵੀਰਵਾਰ ਦਾ ਭੰਡਾਰਾ ਹੁੰਦਾ ਹੈ, ਦਿੱਲੀ ਵੀ ਔਰ ਨਕੋਦਰ ਵੀ।
ਜੀ।
ਮੌਕਾ ਮਿਲਿਆ ਜੰਨਤ ਦੀ ਗਲੀ ਦੇ ਵਿੱਚ, ਕਿਉਂਕਿ ਅਸੀਂ ਇਹਨੂੰ ਜੰਨਤ ਦਾ ਦਰਬਾਰ ਕਹਿੰਦੇ ਆ।
ਜੀ।
ਜੰਨਤ ਦੀ ਗਲੀ ਦੇ ਵਿੱਚ ਭੰਡਾਰਾ ਲਾਉਣ ਦਾ ਮੌਕਾ ਮਿਲਿਆ ਤੇ ਸਭ ਭਰਾਵਾਂ ਦਾ ਸਹਿਯੋਗ ਮਿਲਿਆ ਤੇ ਸਾਈਂ ਜੀ ਦੀ ਕਿਰਪਾ ਨਾਲ ਉਹਨਾਂ ਦੀ ਮਹਿਫਿਲ ਤੇ ਉਹਨਾਂ ਦੇ ਉਸ ਤੇ ਵੀ ਭੰਡਾਰਾ ਹੁੰਦਾ ਹੈ।
ਜੀ। ਜੀ। ਜੀ।
ਔਰ ਇਸ ਵਾਰ ਪਹਿਲੀ ਵਾਰ ਸਬਬ ਮਿਲਿਆ ਕਿ ਦਾਤਾ ਜੀ ਦੇ ਜਨਮ ਦਿਨ ਤੇ ਵੀ ਮੌਕਾ ਮਿਲਿਆ ਭੰਡਾਰਾ ਲਾਉਣ ਦਾ। ਐਦਾਂ ਹੀ ਦਾਤਾ ਜੀ ਦੀ ਕਿਰਪਾ ਬਣੀ ਰਹੇ ਤੇ ਜਿੰਨੇ ਵੀ ਭਰਾ ਭੈਣਾਂ ਸਭ ਸਹਿਯੋਗ ਬਣੇ ਨੇ ਤੇ ਐਦਾਂ ਹੀ ਭੰਡਾਰੇ ਚੱਲਦੇ ਰਹਿਣ।
ਜੀ।
ਤੇ ਉਹਦੇ ਵਿੱਚ ਇੱਕ ਛੋਟੀ ਜਿਹੀ ਗੱਲ ਆਉਂਦੀ ਹੈ ਜੋ ਸਾਡੇ ਬਹੁਤ ਮਸ਼ਹੂਰ ਕਲਾਕਾਰ ਹੈ, ਇਸ ਮੰਚ ਤੋਂ ਨਵਾਜੇ ਗਏ ਹੈ।
ਜੀ। ਜੀ।
ਕਹਿੰਦੇ ਹੈ, ਅਗਰ ਤੇਰੀ ਰਹਿਮਤ ਮੇਰੇ ਸਰ ਪਰ ਹੈ, ਐ ਬਾਬਾ ਮੁਰਾਦ ਸ਼ਾਹ ਸਰਕਾਰ, ਐ ਮੇਰੇ ਲਾਡੀ ਸ਼ਾਹ ਸਰਕਾਰ, अगर तेरी रहमत मेरे सर पर है तो मैं सबको बराबर बराबर बांटूं।
ਜੀ। ਜੀ। ਜੀ,
दे दे मेरे इन हाथों में इतनी शक्ति, मैं जिंदगी भर तेरे ही नाम के भंडारे बांटूं। जिंदगी भर तेरे नाम के भंडारे।
क्या बात है, बहुत खूब, बहुत खूब।
जय साईं।
ਜੈ ਸਾਈਂ ਜੀ, ਬਹੁਤ ਬਹੁਤ।
जय।
ਚਾਰੋਂ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਅਸੀਂ ਖੜੇ ਹੈਗੇ ਆ ਬਾਬਾ ਮੁਰਾਦ ਸ਼ਾਹ ਜੀ ਦੀ ਦਰਬਾਰ ਨਕੋਦਰ ਵਿਖੇ। ਸੋ ਤੁਸੀਂ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ, ਕਿਉਂਕਿ ਚਾਰੋਂ ਪਾਸੇ ਸੰਗਤਾਂ ਦਾ ਇੱਕ ਤਰ੍ਹਾਂ ਹਜੂਮ ਜਿਹੜਾ ਹੈਗਾ ਤੁਹਾਨੂੰ ਦੇਖਣ ਨੂੰ ਮਿਲੇਗਾ, ਕਿਉਂਕਿ ਬਾਬਾ ਜੀ ਦੇ ਜਨਮ ਦਿਵਸ ਦੀਆਂ ਸਾਰਿਆਂ ਨੂੰ ਖੁਸ਼ੀ ਇੰਨੀ ਜ਼ਿਆਦਾ ਹੁੰਦੀ ਆ। ਹਰ ਸਾਲ ਬਹੁਤ ਵੱਡੇ ਤਾਦਾਦ ਤੇ ਕੇਕ ਕੱਟੇ ਜਾਂਦੇ ਨੇ ਸੰਗਤਾਂ ਵੱਲੋਂ, ਆਤਿਸ਼ਬਾਜ਼ੀ ਹੁੰਦੀ ਹੈਗੀ ਆ। ਤੁਹਾਨੂੰ ਪਿੱਛੇ ਆਵਾਜ਼ ਵੀ ਸੁਣਾਈ ਦੇ ਰਹੀ ਹੋਏਗੀ। ਇਸੇ ਢੰਗ ਦੇ ਨਾਲ ਆਤਿਸ਼ਬਾਜ਼ੀ, ਪਟਾਕੇ, ਹਰ ਕੋਈ ਕੋਈ ਭੰਗੜਾ ਪਾ ਕੇ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਦੇ ਨਾਲ। ਹਾਂਜੀ, ਕਿਹੜੀ ਜਗ੍ਹਾ ਤੋਂ ਪਹੁੰਚੇ ਜੀ?
ਮੁਕਤਸਰ ਤੋਂ ਭਾਜੀ।
ਹਾਂਜੀ, ਕਿਸ ਤਰ੍ਹਾਂ ਲੱਗ ਰਿਹਾ ਹੈਗਾ?
ਭਾਜੀ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਜੀ।
ਤੇ ਹਰ ਸਾਲ ਆਉਂਦੇ ਜਾਂ ਇਸ ਵਾਰੀ?
ਹਾਂਜੀ ਹਾਂਜੀ ਭਾਜੀ, ਹਰ ਸਾਲ ਆਉਂਦੇ ਆ ਜੀ।
ਠੀਕ ਹੈ।
ਹਰ ਸਾਲ ਆਨੇ ਜੈ ਸਿੰਘ ਜੀ, ਜੈ ਸਿੰਘ ਜੀ, ਹਰ ਸਾਲ ਆਨੇ, ਮੇਲਾ ਬਹੁਤ ਵਧੀਆ ਲੱਗਦਾ ਜੈ ਸਿੰਘ ਜੀ ਇੱਧਰ।
ਤੁਹਾਡਾ ਸ਼ੁਭ ਨਾਮ ਜੀ? ਹਾਂਜੀ, ਤੁਸੀਂ ਸਾਹਮਣੇ ਤਸਵੀਰਾਂ ਦੇਖ ਰਹੇ ਹੋ ਕਿ ਹਰ ਜਗ੍ਹਾ ਕੇਕ ਕੱਟੇ ਜਾ ਰਹੇ ਨੇ, ਵੰਡੇ ਜਾ ਰਹੇ ਨੇ, ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ। ਸੋ ਗੱਲਬਾਤ ਕਰਦੇ ਹੈਗੇ ਆ। ਹਾਂਜੀ,
ਬੋਲ ਸਾਚੇ ਦਰਬਾਰ ਕੀ ਜੈ।
ਕਿਹੜੀ ਜਗ੍ਹਾ ਤੋਂ ਆਏ ਹੈਗੇ ਆ? ਗੰਗਾ ਨਗਰ ਤੋਂ। ਇੱਕੋ ਫੈਮਿਲੀ ਦੇ ਜਾਂ ਯਾਰ ਦੋਸਤ ਆ ਤੁਸੀਂ?
ਯਾਰ ਦੋਸਤ, ਯਾਰ ਦੋਸਤ।
ਯਾਰ ਤੇ ਕਿਸ ਤਰ੍ਹਾਂ ਸੰਦੇਸ਼ ਦਿੰਦੇ ਹੈਗੇ ਆ? ਸਾਈਂ ਜੀ ਦਾ ਜਨਮ ਦਿਵਸ ਹੈ, ਕਿਸ ਤਰ੍ਹਾਂ ਕਿੰਨੇ ਕਹਿਣਾ ਚਾਹੋਗੇ, ਸੰਦੇਸ਼ ਕੀ ਦਾ ਹੈ?
ਮੌਜ ਲਾਤੀ ਸਾਈਂ ਜੀ ਨੇ।
ਸਭ ਲਈ ਸੰਦੇਸ਼ ਇਹੀ ਹੈ ਕਿ ਪੰਜਾਬ ਨੂੰ ਨਸ਼ਿਆਂ ਤੋਂ ਦੂਰ ਕਰੋ ਤੇ ਸਾਰਿਆਂ ਨੂੰ ਬਚਾਓ।
ਹਾਂਜੀ
ਸਾਈਂ ਜੀ ਸਭ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ।
ਹਾਂਜੀ, ਕੀ ਕਹਿਣਾ ਚਾਹੋਗੇ?
ਜੈ ਸਾਈਂ ਜੀ, ਜੈ ਸਾਈਂ ਜੀ, ਜੈਕਾਰਾ ਬਾਬਾ ਮੁਰਾਦ ਸ਼ਾਹ ਜੀ ਦਾ।
ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਕਿਤੇ ਨਾ ਕਿਤੇ ਸੰਗਤਾਂ ਦੇ ਵਿੱਚ ਜੋਸ਼, ਇਸ ਚੀਜ਼ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈਗਾ ਕਿ ਕਿੰਨਾ ਜੋਸ਼ ਹੈਗਾ ਆ। ਸਾਈਂ ਜੀ ਦਾ ਜਨਮ ਦਿਹਾੜੇ ਨੂੰ ਲੈ ਕੇ ਖੁਸ਼ੀਆਂ ਮਨਾਈਆਂ ਜਾ ਰਹੀਆਂ, ਆਤਿਸ਼ਬਾਜ਼ੀ ਜਿਹੜੀ ਆ ਲਗਾਤਾਰ ਚੱਲ ਰਹੀ ਹੈਗੀ ਆ। ਸੋ ਇਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਪਹਿਲਾਂ ਵੀ ਦਿਖਾ ਚੁੱਕੇ ਹੈਗੇ ਆ।
Then ਬਹੁਤ ਨਾਈਸ ਹੈ ਇੱਥੇ, ਹਰ ਇੱਕ ਵਧੀਆ ਹੈ ਚੀਜ਼, ਬਹੁਤ ਅੱਛਾ ਲੱਗਿਆ ਆ ਕੇ ਇੱਥੇ। God bless you Sai ji, thank you.
ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਹਰ ਕੋਈ ਇਨਸਾਨ ਜਿਹੜਾ ਖੁਸ਼ੀ ਮਨਾ ਰਿਹਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਚਾਰੋਂ ਪਾਸੇ ਇੱਕ ਖੁਸ਼ੀ ਦਾ ਮਾਹੌਲ ਹੈ। ਸੋ ਬਾਬਾ ਜੀ ਦੇ ਦਰਬਾਰ ਦੇ ਉੱਤੇ ਰੌਣਕਾਂ ਲੱਗੀਆਂ ਨੇ, ਜਿਸ ਦੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਸੋ ਸਾਰੇ ਚਾਰੋਂ ਪਾਸੇ ਲਾਈਟਿੰਗ ਬਹੁਤ ਵਧੀਆ ਕੀਤੀ ਗਈ ਹੈਗੀ ਆ। ਚਾਰੋਂ ਪਾਸੇ ਇੱਕ ਖੁਸ਼ੀ ਦਾ ਮਾਹੌਲ ਹੈ। ਪਿੱਛੇ ਜਿੱਥੇ ਤੱਕ ਵੀ ਨਿਗਾਹ ਜਾਂਦੀ ਹੈਗੀ ਆ, ਸੰਗਤਾਂ ਇਸੇ ਤਰ੍ਹਾਂ ਭੰਗੜਾ ਪਾ ਰਹੀਆਂ ਨੇ, ਖੁਸ਼ੀ ਦਾ ਇਜ਼ਹਾਰ ਕਰ ਰਹੀਆਂ ਨੇ। ਉੱਪਰ ਆਤਿਸ਼ਬਾਜ਼ੀ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ ਸਾਹਮਣੇ। ਅੱਜ ਜਿਸ ਤਰ੍ਹਾਂ ਕਿ ਬਹੁਤ ਹੀ ਧੂਮ-ਧਾਮ ਦੇ ਨਾਲ ਲਾਡੀ ਸਾਈਂ ਜੀ ਦਾ ਜਨਮ ਦਿਵਸ ਨਕੋਦਰ ਸ਼ਹਿਰ ਤੋਂ ਲੈ ਕੇ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਸੰਗਤਾਂ ਮਨਾ ਰਹੀਆਂ। ਇਸ ਮੌਕੇ ਸਾਡੇ ਨਾਲ ਭੱਲਾ ਸਾਹਿਬ ਜੁੜੇ ਨੇ। ਹਾਂਜੀ, ਇਸ ਮੌਕੇ ਕੀ ਕਹਿਣਾ ਚਾਹੋਗੇ?
ਮੈਂ ਜਤਿੰਦਰ ਕੁਮਾਰ ਭੱਲਾ।
ਕਿਸ ਤਰ੍ਹਾਂ ਵਧਾਈਆਂ ਦਿੰਦੇ?
ਮੈਂ ਜਤਿੰਦਰ ਕੁਮਾਰ ਭੱਲਾ ਸ਼ਹਿਰ ਨਕੋਦਰ ਤੋਂ ਲਾਡੀ ਸਾਈਂ ਜੀ ਦੇ ਜਨਮ ਦਿਨ ਦੀਆਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਔਰ ਦੇਸ਼ ਵਿਦੇਸ਼ 'ਚ ਬੈਠੇ ਸਾਰੇ ਸਾਈਂ ਜੀ ਦੇ ਸੇਵਾਦਾਰਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ।
ਜੀ।
ਅੱਜ ਦਾ ਇਹ ਜਨਮ ਦਿਨ ਬਹੁਤ ਬੜੀ ਧੂਮ-ਧਾਮ ਨਾਲ ਨਕੋਦਰ ਸ਼ਹਿਰ 'ਚ ਮਨਾਇਆ ਗਿਆ ਔਰ ਇਹ ਸਾਰੇ ਪੰਜਾਬ 'ਚ ਮਨਾਇਆ ਗਿਆ ਔਰ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਬੜੀ ਧੂਮ-ਧਾਮ ਨਾਲ ਮਨਾਇਆ ਗਿਆ।
ਜੀ।
ਮੈਂ ਆਸ ਕਰਦਾ ਕਿ ਸਾਈਂ ਜੀ ਸਾਰਿਆਂ ਨੂੰ ਖੁਸ਼ ਕਿਸਮਤ ਖੁਸ਼ਖਬਰੀ ਦੇਣ ਔਰ ਉਹਨਾਂ ਦੀ ਮਨੋਕਾਮਨਾ ਪੂਰੀ ਕਰਨ ਔਰ ਉਹਨਾਂ ਦੇ ਸਿਰ 'ਤੇ ਹਮੇਸ਼ਾ ਆਪਣਾ ਹੱਥ ਰੱਖਣ। ਜੈ ਸਾਈਂ ਜੀ, ਜੈ ਸਾਈਂ ਜੀ, ਜੈ ਸਾਈਂ ਜੀ।
ਬਹੁਤ ਬਹੁਤ ਧੰਨਵਾਦ ਜੀ, thank you ਜੀ, ਜੈ ਸਾਈਂ ਜੀ।
ਰਜਨੀ ਨਕੋਦਰ ਤੋਂ ਤੇ ਮੇਰੇ ਵੱਲੋਂ ਸਾਈਂ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਹੋਣ।
ਜੀ, पूरे देश और विदेश में साईं जी का जन्म दिवस बहुत ही धूमधाम से, ख़ास तौर से नकोदर में दरबार पर हम खड़े हैं और हमारे साथ में संगत जुड़ी है। आपका शुभ नाम?
शुभम। शुभम।
शुभम, कहाँ से आए आप?
हम जम्मू से आए हैं।
जम्मू से। आप अकेले आए हो या आपके साथ में आपके यार दोस्त?
मेरे भाई भी आए हैं।
भाई हैं।
हम एक साथ मिल के आए हैं। एक्चुअली आज हम साईं जी का बर्थडे यहाँ पे सेलिब्रेट करने आए हैं और हमारे भाई का भी आज बर्थडे है, तो सेम टाइम हम
क्या बात है। ये हमारी विश्व भारत चैनल की ओर से आपको और साईं जी को बहुत बहुत जन्म दिवस की मुबारकबाद। हाँ जी, और क्या कहना चाहेंगे आप?
और हम नकोदर के सारे जो वासी हैं और यहाँ के जितने शॉपकीपर्स हैं और सारे हेल्पफुल हैं। अभी सारों ने रात को, इतनी रात को कोई भी किसी को सुविधा मेरे हिसाब से कहीं किसी भी तीर्थ स्थान पे कभी अवेलेबल नहीं होगी, बट इनके जन्मदिन पर यहाँ पे सारी सुविधा अवेलेबल है। किसी को कोई भी चीज़ की प्रॉब्लम है, किसी को पानी चाहिए, कुछ भी चाहिए तो कोई दिक्कत नहीं है। छोटे बच्चों को भी आप साथ में ला सकते हो, विद फैमिली आ सकते हो। तो इसके लिए लास्ट में हम यही पूरे सबको मुबारक देते हैं मिलके हम सारे। जय साईं जी,
जय साईं जी,
जय साईं जी। बहुत बहुत धन्यवाद।
Happy birthday.
एक बार फिर से many many happy returns of the day.
So much, sir.
Wish you a very happy birthday.
Thank you so much.
जय साईं।
जय साईं, जय साईं।